ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਸੋਮਵਾਰ ਤੋਂ ਹਰੇਕ ਸੋਮਵਾਰ ਬੱਕਰੀਆਂ ਦੀ ਮੰਡੀ ਲਹਿਰਾ ਧੂਰਕੋਟ ਵਿਖੇ ਲੱਗਿਆ ਕਰੇਗੀ। ਅੱਜ ਜੋ ਮੇਰੇ ਵੀਰ ਪਹਿਲੇ ਆਏ ਆ, 50 ਬੰਦੇ ਬੱਕਰੀਆਂ ਵਾਲੇ ਤੇ ਮਾਲ ਵਾਲੇ ਵੀਰ ਆਏ ਆ, ਉਹਨਾਂ ਨੂੰ ਅਸੀਂ ਮੈਡਲ ਨਾਲ ਸਨਮਾਨ ਕਰ ਰਹੇ ਹਾਂਗੇ। ਸੋ ਲਓ ਜੀ, ਪਾਓ ਜੀ।
ਲਓ ਬਾਈ ਜੀ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ।
ਕਾਲੇ ਬਾਈ, ਭੇਜੀ ਚੱਲੀ ਬੰਦੇ ਨੂੰ।
ਨਹੀਂ, ਪਹਿਲਾਂ ਤੂੰ ਬੱਕਰੀਆਂ ਗੱਲ ਤਾਂ ਸੁਣ ਲੈ। ਆਓ ਜੀ।
ਬੱਕਰੀਆਂ ਦੀ ਪਾਓ ਪਹਿਲਾਂ, ਬੱਕਰੀਆਂ ਜਿਹੜੀਆਂ ਲੈ ਕੇ ਸ਼ੁਰੂਆਤ ਕਰੀਏ। ਧੰਨਵਾਦ ਜੀ।
ਚਲੋ ਜੀ, ਸਰਪੰਚ ਸਾਹਿਬ, ਇਹਨਾਂ ਦੇ ਪਾ ਦਿਓ। ਰਾਜੂ ਬਾਬੇ ਦੇ। ਹਾਂਜੀ। ਠੀਕ ਹੈ ਜੀ। ਚਲੋ ਜੀ, ਰਵਿੰਦਰ ਸਿੰਘ ਜੀ।
ਇੱਕ ਮੂੰਹ ਉੱਧਰ ਨੂੰ ਕਰ ਕੇ।
ਠੀਕ ਹੈ ਜੀ। ਚਲੋ ਜੀ।
ਆ ਜਾਓ ਬਾਈ ਜੀ।
ਆ ਜਾਓ।
ਇੱਧਰ ਪਾਓ।
ਇਹਨਾਂ ਦੇ ਪਾ ਦਿਓ ਜੀ।
ਵਧਾਈਆਂ ਜੀ।
ਠੀਕ ਹੈ ਜੀ।
ਬਾਈ ਤੁਸੀਂ
ਪਵਾ ਲਓ, ਪਵਾ ਲਓ ਯਾਰ।
ਤੁਹਾਡੇ ਸਿਰ ਤੇ ਤਾਂ ਸਾਰਾ।
ਹਾਂ, ਉਹ ਬਾਈ ਦੇ ਪਾ ਕੇ ਨਾ।
ਮਾਨ ਤਾਂ ਨਾ ਬਾਈ।
ਹਾਂ। ਚਲੋ ਜੀ।
ਕੋਲ ਕੋਲ ਜਾਂਦਾ, ਜਾਂਦਾ, ਜਾਂਦਾ।
ਇਹਦਾ ਮੋਬਾਈਲ ਮੈਂ ਫੜ ਲੈਣਾ।
ਮੋਬਾਈਲ ਫੜਾ ਦੋ।
ਹਾਂ, ਮੈਨੂੰ ਫੜਾ।
ਆ ਲਓ ਜੀ।
ਬਾਕੀ ਆਪਣੇ ਤਾਂ ਪਿੰਡ ਸਕੀਰੀ ਆ ਇਹਦੇ ਮੁੰਡੇ ਦੀ।
ਭਾਣਜਾ ਆਪਣਾ ਯਾਰ।
ਠੀਕ ਹੈ ਜੀ।
ਸਾਰੇ ਜਣੇ ਫੋਟੋ ਕਰਾ ਲਓ ਨਾ ਖੜ ਕੇ ਮੂਹਰੇ।
ਖੜੋ, ਖੜੋ ਸਾਰੇ। ਸੋ ਸਾਰੇ ਜੋ ਵੀਰ ਮਾਲ ਵਾਲੇ ਸੀ ਤੇ ਜੋ ਵੀਰ ਦਲਾਲ ਸੀ, ਉਹਨਾਂ ਸਾਰਿਆਂ ਦਾ ਤੇ ਯੂਟਿਊਬਰਾਂ ਦਾ, ਸਾਰਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਸਾਰਿਆਂ ਦਾ ਸਨਮਾਨ ਮੈਡਲ ਪਾ ਕੇ ਕੀਤਾ ਗਿਆ ਹੈਗਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਸਾਡੇ ਪਹਿਲੇ ਸੱਦੇ ਦੇ ਉੱਤੇ ਪਹਿਲੇ ਮੇਲੇ ਤੇ ਆਏ ਹੈਗੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡਾ ਜਿਹੜਾ ਮੇਲਾ ਹੈਗਾ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਰੁਪਿਆ ਤੋਂ ਘੱਟ ਨਹੀਂ ਦੇਣੀ, ਬਸ ਬਾਹਲੀਆਂ ਗੱਲਾਂ ਚ ਤਾਂ ਨਹੀਂ।
ਬੋਲੀ ਕਰਾਂ ਬੋਲੀ।
10.5 ਦੀ ਲੈ ਜਾ। 10.5 ਦੀ ਲੈ ਕੇ ਕਿੱਥੇ ਵੇਚਣਗੇ? ਇਹ ਕਹਿੰਦਾ 6000, ਇਹ ਕਹਿੰਦਾ 6000 ਦੀ। ਨਾ ਤਾਂ 6 ਦੀ ਆ, ਨਾ ਹੀ 10 ਦੀ ਆ।
ਰਾਜੂ, ਬਾਜਵੀ ਦੀ ਗੱਲ ਕਰ ਬਈ। ਬਾਜਵੀ ਦੀ ਗੱਲ ਕਰ।
ਨਾ ਉਹਦੀ ਕਰੀ, ਨਾ ਉਹਦੀ ਕਰੀ, ਬਾਜੂ ਸੌਦਾ ਕਰ। ਮੰਡੀ ਦਾ ਨਾਂ ਲੈ ਦੀਂ ਰਾਜੂ ਓਏ, ਰਾਜੂ, ਮੰਡੀ ਦਾ ਨਾਂ ਲੈ ਦੀਂ ਪਹਿਲਾਂ, ਲਹਿਰਾ ਧੂਰਕੋਟ ਵੀ ਮੰਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਖੜੇ ਆ ਲਹਿਰਾ ਧੂੜਕੋਟ, ਜਿੱਥੇ ਕਿ ਰਾਮਪੁਰੇ ਦੇ ਲਵੇ ਤੇ ਬੇਗੇ ਲਹਿਰੇ ਦੇ ਵੀ ਲਵੇ ਆ, ਵਿਚਾਲੇ ਜੇ ਮੰਡੀ ਹੈ।
ਹਾਂ।
ਬੜੇ ਸਕੂਲ ਦੇ ਪਿਛਲੇ ਪਾਸੇ ਖੇਤ ਦੇ ਵਿੱਚ ਮੰਡੀ ਹੈ, ਬਹੁਤ ਵਧੀਆ ਮੰਡੀ ਹੈ। ਤੇ ਪਹਿਲਾ ਸੌਦਾ ਕਰਨ ਲੱਗੇ ਆ ਪੱਠ ਹੈ ਡੱਬੇ ਰੰਗ ਦੀ। ਤੇ ਜਿੰਨੇ ਸਾਡੇ ਵਪਾਰੀ ਵੀਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ, ਵੇਚਣ ਵਾਲਿਆਂ ਦਾ, ਖਰੀਦਣ ਵਾਲਿਆਂ ਦਾ, ਤੇ ਜਿੰਨੇ ਸਾਡੇ ਯੂਟਿਊਬਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਤੇ ਸਾਡਾ ਜਿਹੜੇ ਮਾਲਕ ਨੇ ਮੰਡੀ ਦੇ, ਬਾਈਆਂ ਦਾ ਮੈਂ ਨਾਂ ਨਹੀਂ ਜਾਣਦਾ, ਮਨੀ ਸਿੱਧੂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਚੱਕਿਆ।
ਮਨੀ ਸਿੱਧੂ।
ਬਾਈ ਪਾਲਾ ਸਰਪੰਚ ਕੋਲੇ ਕੋਲੇ।
ਪਾਲਾ ਸਾਹਿਬ ਸਰਪੰਚ ਜੀ ਇੱਥੇ ਮੌਜੂਦ ਨੇ ਇਸ ਟਾਈਮ।
ਹਾਂਜੀ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੀ। ਹਾਂਜੀ।
ਹਾਂ ਵੀ ਇੱਧਰ।
ਹੁਣ ਕਰੀਏ ਕੁਛ, ਸਾਡੀ ਗੱਲ ਤੇ ਖੜੇਗਾ?
ਖੜੋਗਾ ਤੂੰ।
ਪਿੱਛੇ ਨਾ ਹਟੀ।
ਸਿਆਣਾ ਬੰਦਾ ਹੈ, ਆਪੇ ਖੜਾ।
ਕਿਤੇ ਪਿੱਛੇ ਮੈਦਾਨ ਚੱਕ ਕੇ ਭੱਜੇ।
ਨਹੀਂ ਹਟਦਾ, ਨਹੀਂ ਹਟਦਾ। ਹਿਸਾਬ ਨਾਲ ਸੌਦਾ ਉਹਨੂੰ ਰੋਟੀ ਬਣੂਗਾ ਕੋਈ ਲੈ।
ਨਹੀਂ ਵੀਰੇ, ਦੇ ਦੇ ਪੱਠ, ਪਹਿਲਾ ਸੌਦਾ ਹੈ।
ਪਹਿਲਾ ਸੌਦਾ ਤੇਰਾ ਹੈਗਾ।
ਆਪਾਂ ਮੰਡੀ ਚਲਾਉਣੀ ਹੈ ਬਸ।
ਬਸ।
7000 ਦੀ ਹੋਊਗੀ।
ਨਹੀਂ, ਠੀਕ ਆ ਹੁਣ ਚੱਲ।
ਨਹੀਂ, ਠੀਕ ਹੈ।
ਹੈਂ?
ਠੀਕ ਹੈ।
ਦੁੱਧ ਲਾਇਆ।
7000 ਦੀ।
ਠੀਕ ਹੈ।
ਕੱਚੀ ਗੱਲ ਨਹੀਂ ਕਹੀ ਤੈਨੂੰ।
ਹੋਰ ਕਸਰ ਕੀ ਰਹਿ ਗਈ? ਮੇਰੇ ਕਨੀ ਝਾਕ, ਮੇਰੇ ਕਨੀ ਝਾਕ,
ਨਹੀਂ, ਵੇਚਣੀ ਹੈ ਵਿਚਾਰੇ।
ਇੱਕੋ ਹੀ ਨਿਬੇੜਦੇ ਹਾਂ ਨਾ, ਇੱਕੋ ਹੀ।
ਕਸਰ ਕੀ ਰਹਿ ਗਈ
ਆਪਾਂ ਪਹਿਲਾਂ ਹੀ ਕਰਦੇ ਯਾਰ ਹੁਣ ਮੈਨੂੰ ਨਾ।
ਹਾਂ ਨਾ, ਪਹਿਲਾ ਸੌਦਾ ਨਹੀਂ।
ਹੈ?
ਨੌ ਵਾਲਾ ਧੱਕਾ ਹੈ,
ਕੋਈ ਨੌਂਦ ਨਹੀਂ, ਵਿਕ ਗਈ ਇਹ।
ਇਧਰ ਐ ਕਰਕੇ, ਐ ਕਰਕੇ, ਐ ਕਰਕੇ, ਇੱਕ ਮਿੰਟ ਇਧਰ ਆ।
ਇਹ ਵਿਕ ਗਈ। ਖੜ ਓਏ, ਚੁੱਪ ਕਰ ਬਸ। ਇਹ ਵਿਕ ਗਈ,
ਨਾ ਨਾ, ਐਂ ਸੁਣ ਤਾਂ ਲੈ,
ਖੜ ਜਾ, ਖੜ ਜਾ, ਉਹ ਖੜ ਜਾ,
ਇਹ
ਸੁਣ ਤਾਂ ਲੈ।
ਖੜ ਜਾ।
ਲੈ ਵਿਕ ਗਈ, ਇਹ ਵਿਕ ਗਈ।
ਇਹ ਆ ਲੈ, ਹੱਥ ਜੋੜਨੇ ਆ ਇੱਥੇ ਰਾਜੂ
ਇਹ ਆਹ
ਇਹਦਾ
ਧਰ ਉੱਤੇ, ਇਹ
ਹੱਥ ਜੋੜ ਤੇ
ਦੁੱਧ ਕਰਨ ਤੋਂ ਬਾਅਦ ਕਰ ਲਾ ਤੂੰ ਵੀ ਉਤਰਾ ਅਸਰ।
ਰਾਜੂ ਉੱਤੇ ਹੱਥ, ਰਾਜੂ ਉੱਤੇ ਹੱਥ ਧਰ।
ਇਹ ਆ ਲੈ
ਹਾਂ
1 2 3 ਮੋੜੂ ਮੜਾ ਉੱਤੇ ਮਠਿਆਈ ਖਾਊ, ਮੱਥੇ ਨਾਲ ਲਾ ਲੈ ਵੀਰੇ, ਪਹਿਲਾ ਸੌਦਾ ਹੈ।
ਹਾਂ,
ਲਾ ਲਾ ਲਾ, 7.5 ਦੀ ਹੈ।
7.5।
ਲਾ
ਵਾਹਿਗੁਰੂ ਜੀ ਕਾ।
ਚੱਕ
ਮੋਹਰਾਂ ਪਰਾਂ।
ਘਰ ਮੋਣੀ ਤੂੰ ਦੇ ਵੀ ਦੇ ਆ ਸਾਈ ਵਾਲਾ ਮੋੜ ਲੈ
ਆ 500 ਦਾ ਵੀ ਸਾਈ ਵਾਲਾ। ਇਹ ਤੇਰਾ ਕਰਮ ਵਾਲਾ ਸੌਦੇ ਪਹਿਲੇ ਕਰੇ ਦੇ ਇਹਨੂੰ ਰੱਖਤਾ।
ਰੱਖ ਤਾਂ ਫਿਰ।
ਲੋ ਜੁਰਨ ਹੋ ਜਾਓ।
ਆ ਜਾ ਗਾਂਹ ਹੋ ਜਾ। 2000,
2000 ਨਹੀਂ ਚੱਲ
3000,
ਲਾ ਦੇ ਬਾਈ ਨਾਲੇ
3 4000,
5000।
ਚੱਲ ਥੱਲਿਓਂ 500 ਦੇ ਦੇ।
7000 ਗਿਣੀ ਕਾਲਿਆ।
ਗਿਣ ਲਾ ਬਈ, ਗਿਣ ਲਾ ਆਪਦੇ ਸਾਰੇ।
ਮਕਾਉਣੇ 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 ਲੈ ਵੀ।
ਖੜ ਜਾ, ਹੁਣ ਬਹੁਤਾ ਨਿਬੜੂ ਤਾਂ ਕੰਮ ਹੁਣ ਚੱਲੀ ਆ ਹੁਣ।
35, 70, 500 ਹੋਰ ਦਿਓ ਜੀ, ਚੱਕੋ ਜੀ।
ਕਿੰਨੇ ਹੋ ਗਏ ਬਾਈ?
ਚਲੋ ਵੀ ਲਿਖਾਈ ਕਰੋ ਬਈ। ਹਾਂਜੀ।
7.5 ਹੋ
7.5 ਹੋ ਗਿਆ ਬੱਚੇ ਨੂੰ।
ਲੈ ਵੀ ਗੱਲ, ਇਹ ਮੈਡਲ ਤਾਂ ਪਾਏ ਜਾ ਰਹੇ ਨੇ ਬਾਈਆਂ ਦੇ ਕਿ ਬਾਈ ਨੇ ਪਹਿਲਾ ਸੌਦਾ ਕਰਿਆ,
ਗਿਆ ਬਾਕੀ।
ਹਾਂ
ਇਹ ਬਾਈ ਨੇ ਪੱਠ ਵੇਚੀ ਹੈ ਤੇ ਇਹ ਬਾਈ ਨੇ ਖਰੀਦੀ ਹੈ।
ਖਰੀਦੀ ਹੈ।
ਭਰੋਸਾ ਵੀ ਕਿਸੇ ਰੱਬ ਤੇ ਹੁੰਦਾ ਹੈ।
ਹੁੰਦਾ।
ਇਹਨਾਂ ਨੇ ਸਾਡੇ ਦਲਾਲਾਂ ਦੇ ਭਰੋਸੇ ਤੇ ਲਈ ਹੈ, ਕੋਈ ਮੁੱਲ ਨਹੀਂ, ਜਿਵੇਂ ਅਸੀਂ ਕਰਤਾ ਉਵੇਂ ਜਿਵੇਂ ਮੁੱਕ ਗਈ।
ਜਾਇਜ਼ ਵੀ ਕੀਤਾ ਸੌਦਾ।
ਜਾਇਜ਼ ਕਰਿਆ, ਕੋਈ ਨਜਾਇਜ਼ ਨਹੀਂ ਕਰਿਆ।
ਜਾਇਜ਼ ਕੀਤਾ।
ਤੇ ਬਾਬਾ ਜੀ ਇਹਨਾਂ ਨੂੰ ਸਨਮਾਨਿਤ ਕਰਨਗੇ, ਖਰੀਦਣ ਵਾਲੇ ਨੂੰ ਪਹਿਲਾਂ, ਉਦੋਂ ਬਾਅਦ ਆ ਬਾਈ ਵੇਚਣ ਵਾਲੇ ਨੂੰ।
ਚਲੋ ਜੀ।
ਸਰਪੰਚ ਸਾਹਿਬ
ਆਓ ਸਰਪੰਚ ਸਾਹਿਬ।
ਸਰਪੰਚ ਸਾਹਿਬ, ਧੰਨਵਾਦ ਬਹੁਤ ਸਰਪੰਚ ਸਾਹਿਬ।
ਇਹ ਖਰੀਦਣ ਵਾਲੇ ਜੀ,
ਆਹ ਬਾਈ ਖਰੀਦਣ ਵਾਲਾ,
ਸ਼ਾਬਾਸ਼ ਹੈ ਜੀ।
ਇਹ ਵੇਚਣ ਵਾਲਾ। ਤਾੜੀ ਹੋ ਜੇ ਇਹਨਾਂ ਦੇ ਨਾਂ ਤੇ, ਤਾੜੀ ਦੱਬ ਕੇ।
ਆਹ ਬਾਈ ਵੇਚਣ ਵਾਲਾ, ਜਿਨ੍ਹਾਂ ਨੇ ਕਿ ਸਾਡੀ ਜਮਾ ਨਹੀਂ ਥੱਲੀ, ਪਹਿਲੀ ਵਾਰ ਚੜਾਤੀ ਟੱਲੀ।
ਠੀਕ ਹੈ ਜੀ।
ਸ਼ਾਬਾਸ਼।
ਅੱਛਾ, ਤੇ ਇਹਨਾਂ ਦੇ ਪਤਾ ਜੀ, ਇਹਨਾਂ ਦਾ ਸੌਦਾ
ਇਹ ਤਾਂ ਪਾਤਾ ਪਾਤਾ
ਪਾਤਾ ਜੀ।
ਹੋ ਗਿਆ।
ਇਹਨਾਂ ਨੂੰ ਹੋ ਗਿਆ।